ਅੱਜ ਤੜਕਸਾਰ ਗਲੀ ਸਰਨਦਾਸ ਵਾਲੀ ਅਗਰਵਾਲ ਮੁਹੱਲੇ ਵਿਖੇ ਦੁਕਾਨ ਤੇ ਸਮਾਨ ਲੈਣ ਆਏ ਦੋ ਨੌਜਵਾਨਾਂ ਵੱਲੋਂ ਦੁਕਾਨਦਾਰ ਨੂੰ ਗੱਲਾਂ ਵਿੱਚ ਉਲਝਾ ਕੇ ਉਸ ਦਾ ਬੈਗ ਖੋਹ ਕੇ ਹੋਏ ਫਰਾਰ। ਮਿਲੀ ਜਾਣਕਾਰੀ ਅਨੁਸਾਰ ਭਾਜਪਾ ਦੇ ਸਾਬਕਾ ਮੰਡਲ ਪ੍ਰਧਾਨ ਨਰਿੰਦਰ ਅਗਰਵਾਲ ਦੇ ਭਰਾ ਦੀ ਦੁਕਾਨ ਤੇ ਸਮਾਨ ਲੈਣ ਆਏ ਦੋ ਨੌਜਵਾਨ ਉਹਨਾਂ ਦੇ ਭਰਾ ਨੂੰ ਗੱਲਾਂ ਵਿੱਚ ਉਲਝਾ ਕੇ ਉਹਨਾਂ ਦੀ ਦੁਕਾਨ ਤੋਂ ਪੈਸਿਆਂ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਅਤੇ ਜ਼ਰੂਰੀ ਕਾਗਜ਼ਾਤ ਸੀ। ਉਹਨਾਂ ਦੀ ਫੋਟੋ ਸਕਰੀਨ ਤੇ ਸੀਸੀਟੀਵੀ ਕੈਮਰੇ ਦੇ ਜ਼ਰੀਏ ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਉਹ ਦੁਕਾਨਦਾਰ ਕੋਲ ਉਤਰੇ ਹਨ ਅਤੇ ਸਮਾਨ ਮੰਗ ਰਹੇ ਹਨ। ਇਸ ਤੋਂ ਬਾਅਦ ਰੌਲਾ ਪੈਣ ਤੇ ਮੌਕੇ ਤੇ ਮੁਹੱਲਾ ਵਾਸੀ ਇਕੱਠੇ ਹੋ ਗਏ, ਪਰ ਉਹ ਉਕਤ ਚੋਰ ਮੋਟਰਸਾਈਕਲ ਤੇ ਆਏ ਸੀ, ਉਹ ਫਰਾਰ ਹੋ ਗਏ ਅਤੇ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਟੁੱਟੀ ਹੋਈ ਹੈ। ਇਸ ਸਬੰਧ ਵਿੱਚ ਜਦ ਥਾਣਾ ਸਿਟੀ ਪੁਲਿਸ ਨਾਲ ਸੰਪਰਕ ਕੀਤਾ ਤਾਂ ਮੌਕੇ ਤੇ ਇਹ ਫਾਜ਼ਿਲਕਾ ਸਿਟੀ ਦੇ ਐਸਐਚਓ ਸ਼੍ਰੀ ਲੇਖਰਾਜ ਅਤੇ ਏਐਸਆਈ ਮਲਕੀਤ ਸਿੰਘ ਆਦਿ ਪੁਲਿਸ ਪਾਰਟੀ ਸਮੇਤ ਪੁੱਜ ਗਏ। ਸੀਸੀਟੀਵੀ ਦੀ ਫੁਟੇਜ ਵੇਖਣ ਤੋਂ ਬਾਅਦ ਉਹਨਾਂ ਨੇ ਆਸੇ-ਪਾਸੇ ਲੱਗੇ ਕੈਮਰੇ ਦੀ ਫੁਟੇਜ ਵੇਖੀ ਅਤੇ ਕਿਹਾ ਕਿ ਜਲਦੀ ਹੀ ਫੜ ਲਿਆ ਜਾਏਗਾ, ਕਿਸੇ ਸ਼ਰਾਰਤੀ ਅਨਸਰ ਨੂੰ ਨਹੀਂ ਬਖਸ਼ਿਆ ਜਾਵੇਗਾ। ਇਸ ਸਬੰਧ ਵਿੱਚ ਨਰਿੰਦਰ ਅਗਰਵਾਲ ਅਤੇ ਉਹਨਾਂ ਦੇ ਭਰਾ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਆਪਣੇ ਭਾਈਚਾਰੇ ਦੇ ਨਾਲ, ਬਾਣੀਆ ਭਰਾ ਭਰਾ ਦੇ ਨਾਲ ਜਿਹੜਾ ਕਿ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੁੰਦੇ?
ਸਰ, ਜਿਸ ਤਰ੍ਹਾਂ ਗਲੀ ਸ਼ਰਮਦਾਸ ਹੈ ਜੀ, ਦੋ ਲੜਕੇ ਆਏ ਨੇ, ਲਗਭਗ ਟਾਈਮ ਅੱਠ ਵੱਜ ਕੇ ਚਾਲੀ ਮਿੰਟ ਦਾ ਹੈ। ਉਹ ਆਏ ਨੇ, ਉਹਨਾਂ ਨੇ ਕੋਈ ਸਮਾਨ ਮੰਗਿਆ ਹੈ, ਉਹ ਸਮਾਨ ਦੇਣ ਭਾਈ ਸਾਹਿਬ ਅੰਦਰ ਗਏ ਨੇ ਤਾਂ ਪਿੱਛੋਂ ਉਹਨਾਂ ਨੇ ਬੈਗ ਕੱਢ ਲਿਆ ਤੇ ਬੈਗ ਕੱਢ ਕੇ ਫਰਾਰ ਹੋ ਗਏ। ਸੀਸੀਟੀਵੀ ਕੈਮਰੇ ਬਿਲਕੁਲ ਦੋਵੇਂ ਫੋਟੋ ਉਹਨਾਂ ਦੀ ਸਾਫ਼ ਆ ਗਈਆਂ ਦੋਨਾਂ ਦੀਆਂ। ਬਾਈਕ ਦੀ ਨੰਬਰ ਪਲੇਟ ਟੁੱਟੀ ਹੋਈ ਹੈ। ਦੇਖੋ, ਅੱਜ ਜੋ ਅਹ, ਕਾਨੂੰਨ ਵਿਵਸਥਾ ਹੈ ਤਾਂ ਉਹਦਾ ਬਿਲਕੁਲ ਜਨਾਜ਼ਾ ਨਿਕਲ ਗਿਆ ਹੈ।
ਜੀ।
ਜਦੋਂ ਦੀ ਇਹ ਨਵੀਂ ਸਰਕਾਰ ਬਣੀ ਹੈ, ਚੋਰੀਆਂ ਦਾ ਦੌਰ ਦੁਬਾਰਾ ਚੱਲ ਪਿਆ ਹੈ। ਜੋ ਕਾਂਗਰਸ ਸਰਕਾਰ ਹੈ, ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਸਟਾਰਟ ਸੀ, ਪੰਜ ਸਾਲ ਚੋਰੀਆਂ ਹੁੰਦੀਆਂ, ਉਹੀ ਉਹ ਚੋਰੀਆਂ ਹੁਣ ਇੱਕ ਮਹੀਨੇ ਤੋਂ ਬਾਅਦ ਫਿਰ ਸ਼ੁਰੂ ਹੋ ਗਈਆਂ ਨੇ। ਇਹ ਕੀ ਕਾਰਨ ਹੈ ਵੀ ਇਹ ਚੋਰੀਆਂ ਉਦੋਂ ਹੀ ਹੁੰਦੀਆਂ ਨੇ ਜਦੋਂ ਇਹ ਸਰਕਾਰਾਂ ਬਦਲਦੀਆਂ ਨੇ?
ਜੀ।
ਵੀ ਕਾਨੂੰਨ ਵਿਵਸਥਾ ਦੀ ਨਾਕਾਮੀ ਹੈ ਜਾਂ ਇਹਨਾਂ ਦੇ ਰਾਜਨੀਤਿਕਾਂ ਦਾ ਹੱਥ ਹੈ, ਇਹਦੀ ਇੱਕ ਜਾਂਚ ਦਾ ਵਿਸ਼ਾ ਹੈਗਾ ਹੈ। ਕਿਉਂਕਿ ਆਮ ਆਦਮੀ ਜੋ ਇੱਕ ਇੱਕ ਰੁਪਇਆ ਕਮਾ ਕੇ ਆਪਦੀ ਘਰ ਦੀ ਰੋਟੀ ਚਲਾਉਂਦਾ ਹੈ, ਉਹਦੇ ਜਦੋਂ ਪੂਰੀ ਪੂੰਜੀ ਲੁੱਟ ਕੇ ਲੈ ਜਾਂਦੇ ਨੇ ਇਹ ਲੁਟੇਰੇ, ਤੇ ਉਹ ਫਿਰ ਵੀ ਪੁਲਿਸ ਉਹਨਾਂ ਨੂੰ ਪਕੜ ਨਹੀਂ ਸਕਦੀ। ਤੇ ਇਹ ਕਾਨੂੰਨ ਵਿਵਸਥਾ ਦਾ ਮੈਂ ਸੁਣਨਾ ਇੱਕ ਜਨਾਜ਼ਾ ਨਿਕਲ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਲਦ ਤੋਂ ਜਲਦ ਪੂਰੀ ਜਾਂਚ ਕਰਕੇ ਤੇ ਇਹਨਾਂ ਲੋਕਾਂ ਨੂੰ ਪਕੜ ਕੇ, ਅਨਸਰਾਂ ਨੂੰ ਪਕੜ ਕੇ ਇਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ।
ਤੁਸੀਂ ਤੁਸੀਂ ਕਿਹਾ ਸੀਸੀਟੀਵੀ ਫੁਟੇਜ ਹੈਗੀ, ਉਹਦੇ ਕੋਈ ਲੜਕਿਆਂ ਦੀ ਸ਼ਕਲ ਨਜ਼ਰ ਆ ਰਹੀ ਹੈ, ਮੋਟਰਸਾਈਕਲ ਦੇ
ਕੀ ਦੱਸਿਆ?
ਬਿਲਕੁਲ ਕਲੀਅਰ, ਬਿਲਕੁਲ ਭਾਈ ਸਾਹਿਬ, ਕਲੀਅਰ ਨਜ਼ਰ ਆ ਰਹੀ ਹੈ।
ਨੰਬਰ ਕੋਈ?
ਨੰਬਰ ਪਲੇਟ ਟੁੱਟੀ ਹੋਈ ਹੈ, ਬਾਈਕ ਹੈ, ਦੋ ਲੜਕੇ ਨੇ, ਉਹਨਾਂ ਦੀ ਫੋਟੋ ਹੈ, ਉਹ ਮੈਂ ਤੁਹਾਨੂੰ ਪ੍ਰੋਵਾਈਡ ਵੀ ਕਰਤੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਪ੍ਰੋਵਾਈਡ ਕਰਤੀ ਹੈ। ਤੇ ਮੈਂ ਇਹੀਓ ਮੰਗ ਕਰਨਾ, ਜਲਦ ਤੋਂ ਜਲਦ ਇਹ ਜਿਹੇ ਬੰਦੇ ਨੂੰ ਫੜੇ ਜਾਣ ਤੇ ਜੋ ਇੱਕ ਮੀਡੀਅਮ ਵਰਗ ਬੰਦਾ ਹੈ, ਜੋ ਤਿਲ ਤਿਲ ਕਰਕੇ ਇੱਕ ਰੁਪਿਆ ਇੱਕ ਰੁਪਿਆ ਕਮਾ ਕੇ ਆਪਦੇ ਘਰ ਦੀ ਰੋਟੀ ਚਲਾਉਂਦਾ ਹੈ, ਉਹਦੀ ਭਰਪਾਈ ਪੂਰੀ ਪੂਰੀ ਕੀਤੀ ਜਾਵੇ।
ਕੀ ਗੱਲ ਹੋ ਗਈ ਜੀ?
ਗੱਲ ਜੀ, ਦੋ ਆਦਮੀ ਆਏ ਜੀ ਮੋਟਰਸਾਈਕਲ ਤੇ, ਇੱਕ ਬਾਹਰ ਖੜਾ, ਇੱਕ ਅੰਦਰ ਮੇਰੀ ਦੁਕਾਨ ਤੇ ਆਇਆ। ਉਹਨਾਂ ਨੇ ਦੋ ਕਾਪੀਆਂ ਮੰਗੀਆਂ ਸੱਠ ਰੁਪਏ ਦੀਆਂ, ਪੰਜ ਸੌ ਰੁਪਏ ਦਿੱਤਾ ਉਹਨਾਂ ਨੇ। ਮੈਂ ਅੰਦਰੋਂ ਦਰਾਜ ਖੋਲ ਕੇ ਬੈਗ ਕੱਢਿਆ, ਚਾਰ ਸੌ ਚਾਲੀ ਰੁਪਏ ਦੇ ਦਿੱਤੇ, ਪੰਜ ਸੌ ਮੈਂ ਗੱਲੇ 'ਚ ਪਾ ਦਿੱਤੇ ਆਪਦੇ। ਦਰਾਜ ਮੈਂ ਕਾਊਂਟਰ ਦੇ ਅੰਦਰ ਰੱਖ ਦਿੱਤਾ। ਇੱਕ ਵਾਰੀ ਮੈਨੂੰ ਕਹਿੰਦੇ, ਇੱਕ ਅੰਕਲ ਜੀ, ਥਮਸ ਅਪ ਦੀ ਬੋਤਲ ਹੋਰ ਦਿਓ। ਮੈਂ ਥਮਸ ਅਪ ਦੀ ਬੋਤਲ ਕੱਢਣ ਗਿਆ, ਲਿਆਇਆ, ਕਾਊਂਟਰ ਤੇ ਰੱਖੀ, ਕਹਿੰਦੇ ਨਹੀਂ ਲੈਣੀ, ਉਹ ਚਲੇ ਗਏ। ਮੈਂ ਬੈਗ ਵੇਖਿਆ, ਬੈਗ ਦਾ
ਜੀ।
ਕਿੰਨੀ ਕੁ ਉਮਰ ਦੇ ਮੁੰਡੇ ਲੱਗਦੇ ਸੀ?
ਉਮਰ ਬਸ ਜ਼ਿਆਦਾ ਜ਼ਿਆਦਾ ਹੀ ਜਿਹੜਾ ਮੇਰੇ ਕੋਲ ਖੜਾ ਸੀ ਵੀਹ ਬਾਈ ਸਾਲ ਦਾ, ਉਹ ਹੀ ਪੱਚੀ, ਬਸ ਪੱਚੀ ਤੀਹ ਤੀਹ ਵੀਹ ਤੀਹ ਦੇ।
ਕੀ
ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਮੇਰਾ ਆਪਣਾ ਕਰਿਆਨਾ ਕਨਫੈਕਸ਼ਨ।
ਕਿਸ ਵਹੀਕਲ ਤੇ ਆਏ ਸੀ ਉਹ?
ਵਹੀਕਲ ਮੋਟਰਸਾਈਕਲ ਸੀ।
ਜੀ।
ਕੋਈ ਮੂੰਹ ਢੱਕੇ ਹੋਏ ਸੀ ਜਾਂ?
ਮੈਂ ਓਪਨ ਮੂੰਹ ਜੀ।
ਕੱਪੜੇ ਪਤਾ ਕਿਸ ਤਰ੍ਹਾਂ ਰੰਗ ਦੇ ਪਏ?
ਕੱਪੜੇ ਇੱਕ ਅਗ ਜਿਹੜਾ ਇੱਥੇ ਖੜਾ ਸੀ ਉਹ ਲਾਲ ਜਿਹਾ ਰੰਗ ਆ ਰਹੀ ਫੋਟੋ, ਉਹ ਕਾਲੇ ਜਿਹੇ ਰੰਗ ਦਾ ਹੈ।
ਜੀ।
ਫੋਟੋ ਫੁੱਲ ਆ ਰਹੀ ਹੈ ਮੋਬਾਈਲ।
ਕਿਹੜੀ ਗਲੀ ਹੈ ਜੀ ਇਹ?
ਗਲੀ ਸ਼ਰਨਦਾਸ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਪ੍ਰਸ਼ਾਸਨ ਤੋਂ, ਕੀ ਪੁਲਿਸ?
ਹਾਂਜੀ, ਪ੍ਰਸ਼ਾਸਨ ਤੋਂ ਮੰਗ ਨਹੀਂ ਕਰਨੀ, ਮੇਰਾ ਬੈਗ 'ਚ ਰੁਪਈਏ ਹੈ ਜੀ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ, ਮੇਰੀ ਐਫ ਡੀਆਂ ਵਗੈਰਾ ਹੈ, ਪਾਸ ਮਤਲਬ ਆਧਾਰ ਕਾਰਡ, ਲਿੰਕ ਕਾਰਡ, ਮਤਲਬ ਸਾਰਾ ਕੁਛ, ਘਰ ਵਾਲੀ ਦਾ ਵੀ ਤੇ ਮਿਸੀ ਦਾ, ਮੇਰੇ ਫੋਟੋਆਂ ਵਗੈਰਾ ਹਰ ਚੀਜ਼ ਬੈਗ 'ਚ ਹੀ ਮੈਂ ਰੱਖਦਾ ਹਾਂ।
ਡਾਕੂਮੈਂਟ ਵੀ ਨਾਲ ਨੇ ਪੈਸਿਆਂ ਪੈਸਿਆਂ ਦੇ ਨਾਲ ਡਾਕੂਮੈਂਟਸ ਵੀ ਹੈਗੇ ਨੇ।
ਹਾਂਜੀ, ਹਾਂ, ਡਾਕੂਮੈਂਟ ਸਾਰੇ ਹੀ ਹੈ ਜੀ ਮੇਰੇ, PAN card, Aadhaar card, vote card, Mrs ਦਾ ਵੀ ਤੇ ਮੇਰਾ ਵੀ।
ਜੀ ਜੀ, ਧੰਨਵਾਦ ਜੀ।
ਸਾਨੂੰ ਅੱਜ ਫੋਨ ਆਇਆ ਸੀਗਾ ਕਿ ਸ਼ਾਮਲਾ ਦੀ ਦੁਕਾਨ ਤੋਂ ਕੋਈ ਸਮਾਨ ਲੈਣ ਆਇਆ ਸੀਗਾ, ਉਹ ਆਪਦੇ ਧਿਆਨ ਲੱਗ ਗਏ ਤੇ ਕੋਈ ਨੌਜਵਾਨ ਸੀਗੇ, ਉਹ ਉਹਨਾਂ ਨੇ ਬੈਗ ਚੱਕ ਕੇ ਤੇ ਚਲੇ ਗਏ।
ਠੀਕ।
ਮੌਕਾ ਦੇਖਿਆ, ਸੀਸੀ ਕੈਮਰੇ ਅਸੀਂ ਫੁਟੇਜ ਦੇਖ ਲਈਏ ਤੇ ਕਰੀਬ ਕਰੀਬ ਅਸੀਂ ਇਹਨੂੰ ਬੰਦਿਆਂ ਦਾ ਸਾਨੂੰ ਪਤਾ ਲੱਗ ਗਿਆ, ਟਰੇਸ ਜਲਦੀ ਕਰ
ਇਹ ਕਿੰਨੇ ਕੁ ਪੈਸੇ ਕਹਿੰਦੇ ਆ ਜੀ ਲੈ ਗਏ ਨੇ?
ਕਰੀਬ ਦਸ ਬਾਰਾਂ ਹਜ਼ਾਰ ਦੇ ਕਰੀਬ।
ਅੱਛਾ ਜੀ। ਕਿੰਨੇ ਕੁ ਵਜੇ ਦੀ ਸਰ ਵਾਰਦਾਤ ਦੱਸੀ ਜਾ ਰਹੀ ਹੈ?
ਆ ਜਸਟ ਪਹਿਲੇ ਅੱਧਾ ਘੰਟਾ।
ਹਾਂਜੀ।
ਠੀਕ।
ਹਾਂਜੀ।
ਪੁਲਿਸ ਵੱਲੋਂ ਲਗਾਤਾਰ ਇਹ ਘਟਨਾਵਾਂ ਫੜੀਆਂ ਜਾਂਦੀਆਂ, ਫਿਰ ਵੀ ਸਮਾਜ ਵਿਰੋਧੀ ਅਨਸਰ ਵੱਲੋਂ ਇਹ ਕਾਰਵਾਈਆਂ ਹੋ ਰਹੀਆਂ।
ਦੇਖੋ ਜੀ, ਕ੍ਰਾਈਮ ਹੁੰਦਾ ਰਹਿੰਦਾ ਹੈ, ਕ੍ਰਾਈਮ ਡਿਟੈਕਟ ਹੁੰਦਾ ਰਹਿੰਦਾ, ਕ੍ਰਾਈਮ ਦਾ ਕਦੇ ਵੀ ਕੋਈ ਬੀਜ ਨਾਸ਼ ਨਹੀਂ ਹੁੰਦਾ।
ਹਾਂਜੀ ਹਾਂਜੀ ਬੋਲੋ ਸਰ। ਗਲੀ 'ਚ ਨਾ ਬੈਕ ਰੋਡ ਦੇ ਮੁੰਡੇ ਸੀ
ਜੀ ਸਰ, ਕਿੰਨੇ ਕੁ- ਕਿੰਨੇ ਘੰਟਿਆਂ 'ਚ ਟਰੇਸ ਕਰ ਲਈ ਜਾਏਗੀ ਵਾਰਦਾਤ?
ਮੇਰੇ ਵੱਡੇ ਭਾਈ ਸਾਹਿਬ
ਸਾਡੇ ਵੱਲੋਂ ਤਾਂ ਹੁਣੇ ਟਰੇਸ ਹੈ।
ਠੀਕ ਠੀਕ ਹੈ ਜੀ।
ਗਲੀ ਸ਼ਰਨਦਾਸ, ਮੇਰੇ ਵੱਡੇ ਭਾਈ ਸਾਹਿਬ ਦੀ ਦੁਕਾਨ ਹੈ ਗਲੀ 'ਚ।
Thank you sir. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।